ਪੰਨਾ ਸੱਤ ਸੌ ਤਰਾਨਵੇਂ ਤੇ। ਇਹ ਸੂਹੀ ਕਬੀਰ ਜੀ ਸੂਹੀ ਰਾਗ 'ਚ ਇਹ ਸੰਕੇਤ ਦਿੰਦੇ ਨੇ ਕਿ ਸਾਡਾ ਜਨਮ ਕਿਉਂ ਹੋਇਆ, ਅਸੀਂ ਕਿਉਂ ਪੈਦਾ ਹੋਏ, ਕੀ ਕਰਨਾ ਅਸੀਂ ਇਸ ਜੀਵਨ ਦੇ ਵਿੱਚ। ਉਹ ਦੱਸਦੇ ਨੇ, ਬਾਵਰੇ ਤੈਂ ਗਿਆਨ ਵਿਚਾਰ ਨਾ ਪਾਇਆ, ਕਮਲਿਆ ਤੈਂ ਗਿਆਨ ਵਿਚਾਰ ਨਹੀਂ ਪਾਇਆ, ਬਿਰਥਾ ਜਨਮ ਗਵਾਇਆ। ਤੇ ਆਪਣਾ ਜਨਮ ਗੁ- ਵਿਅਰਥ ਗਵਾ ਲਿਆ, ਫਜ਼ੂਲ ਏ, ਹੋਰ ਸੰਸਾਰਿਕ ਕੰਮਾਂ 'ਚ, ਤੈਂ ਗਿਆਨ ਵਿਚਾਰ ਨਹੀਂ ਪਾਇਆ। ਇਹ ਤੋਂ ਇਹ ਸੰਕੇਤ ਮਿਲਦੇ ਨੇ ਕਿ ਸਾਡਾ ਜਨਮ ਗਿਆਨ ਵਿਚਾਰ ਨੂੰ ਪਾਉਣ ਲਈ ਹੋਇਆ। ਅਸੀਂ ਗਿਆਨ ਵਿਚਾਰ ਪਾਵਾਂਗੇ, ਉਸ ਵਿਚਾਰ ਤੋਂ ਸਾਨੂੰ ਜੋ ਸਾਡੀ ਅਸਲੀਅਤ ਬਾਰੇ ਗਿਆਨ ਹੋਊਗਾ, ਮੂਲ ਬਾਰੇ, ਆਪਣਾ ਮੂਲ ਜਾਣਾਂਗੇ ਕਿ ਅਸੀਂ ਕੌਣ ਆ। ਇਹ ਤਿੰਨ ਚਾਰ ਲਾਈਨਾਂ ਇਸ ਤਰ੍ਹਾਂ ਦੀਆਂ ਨੇ ਗੁਰਬਾਣੀ ਦੇ ਵਿੱਚ ਜਿਹੜੀਆਂ ਸਾਨੂੰ ਇਸ ਵੱਲ ਸੰਕੇਤ ਦਿੰਦੀਆਂ ਨੇ ਕਿ ਸਾਡਾ ਜਨਮ ਕਿਉਂ ਹੋਇਆ। ਇੱਕ ਨੌਵੇਂ ਮਹੱਲੇ ਦੀ ਆਉਂਦੀ ਆ, ਜਾਗ ਲਿਓ ਰੇ ਮਨਾ ਜਾਗ ਲਿਓ, ਕਹਾ ਗਾਫਲ ਸੋਇਆ, ਵੀ ਕਿਉਂ ਪਾਗਲਾ ਸੁੱਤਾ ਪਿਆ, ਜਾਗ ਜਾ, ਆਪਣੇ ਆਪ ਨੂੰ ਪਛਾਣ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਇਹ ਪੰਜਵੇਂ ਮਹੱਲੇ ਦੀ ਲਾਈਨ ਆ ਵੀ ਮਨਾ ਤੂੰ ਜੋਤ ਸਰੂਪ ਆ, ਤੂੰ ਆਪਣਾ ਮੂਲ ਪਛਾਣ, ਤੂੰ ਇਨਸਾਨ ਨਹੀਂ ਹੈਗਾ। ਇਹ ਤਾਂ ਤੈਨੂੰ ਸਰੀਰ ਮਿਲਿਆ ਇਹ ਕੰਮ ਕਰਨ ਲਈ, ਆਪਣੇ ਆਪ ਨੂੰ ਪਛਾਣਨ ਲਈ। ਇਸ ਲਈ ਜੇ ਅਸੀਂ ਗੁਰਬਾਣੀ ਨੂੰ ਵਿਚਾਰ ਕੇ ਪੜ੍ਹਾਂਗੇ ਇਕੱਲੀ ਇਕੱਲੀ ਲਾਈਨ, ਤਾਂ ਸਾਨੂੰ ਸਾਡੇ ਜ਼ਿੰਦਗੀ ਦਾ ਮਕਸਦ ਮਿਲਦਾ, ਸਾਡੇ ਜੀਵਨ ਦਾ, ਅਸੀਂ ਕਿਉਂ ਪੈਦਾ ਹੋਏ ਹਾਂ, ਜਿਹਦੇ 'ਚ ਇਨਸਾਨ ਭਟਕਿਆ ਹੋਇਆ। ਲੋੜ ਆ ਸਾਨੂੰ ਗੁਰਬਾਣੀ ਨੂੰ ਖੋਜ ਕੇ ਵਿਚਾਰ ਕੇ ਪੜ੍ਹਨ ਦੀ। ਪਲੀਜ਼ ਇਹਨਾਂ ਗੱਲਾਂ ਨੂੰ ਸਮਝੋ।